bajrangdal ਨੇ ਵੀ ਸਾਉਣ ਦੇ ਮਹੀਨੇ ਦੇ ਵਿੱਚ ਹਿੰਦੂਵਾਦੀ ਏਜੰਡੇ ਦੇ ਵਿੱਚ ਆਪਣੀ ਹਾਜ਼ਰੀ ਲਵਾ ਹੀ ਲਈ ਹੈ। ਸਾਉਣ ਦੇ ਮਹੀਨੇ ਦੇ ਵਿੱਚ ਕਾਂਵੜੀਆਂ ਦੀ ਯਾਤਰਾ ਦੇ ਨਾਂ ਹੇਠ ਚੱਲ ਰਹੀ ਗੁੰਡਾਗਰਦੀ ਦੀਆਂ ਘਟਨਾਵਾਂ ਤਾਂ ਸੁਣਨ ਅਤੇ ਵੇਖਣ ਦੇ ਵਿੱਚ ਆ ਹੀ ਰਹੀਆਂ ਸਨ। ਇਸ ਸਮੇਂ bajrangdal ਵਾਲਿਆਂ ਨੇ ਵੀ ਆਪਣਾ ਬਣਦਾ ਯੋਗਦਾਨ ਪਾਉਣ ਦੀ ਭਰਪੂਰ ਕੋਸ਼ਿਸ਼ ਕੀਤੀ ਹੈ। ਪਹਿਲਾਂ ਤਾਂ bajrangdal ਵਾਲਿਆਂ ਦੇ ਵੱਲੋਂ K F C food point ਦੇ ਉੱਤੇ ਹਮਲਾ ਕਰਕੇ ਸਾਉਣ ਦੇ ਮਹੀਨੇ ਦੇ ਵਿੱਚ ਮਾਸਾਹਾਰੀ ਭੋਜਨ ਵੇਚੇ ਜਾਣ ਇਤਰਾਜ਼ ਕਰਦਿਆਂ ਉਹਨਾਂ ਨੂੰ ਸਾਉਣ ਦੇ ਮਹੀਨੇ ਦੀ ਪਵਿੱਤਰਤਾ ਦਾ ਪਾਠ ਪੜ੍ਹਾਇਆ ਗਿਆ ਸੀ। ਜਿਸ ਤਰੀਕੇ ਦੇ ਨਾਲ ਕੇਂਦਰ ਅਤੇ ਰਾਜ ਸਰਕਾਰਾਂ ਗੁੰਡਾਗਰਦੀ ਨੂੰ ਕਾਬੂ ਕਰਨ ਦੀ ਬਜਾਏ ਸ਼ਹਿ ਦੇ ਰਹੀਆਂ ਹਨ, ਉਸ ਤੋਂ ਘਬਰਾਏ K F C ਵਾਲਿਆਂ ਨੇ bajrangdal ਵਾਲਿਆਂ ਦੀ ਗੱਲ ਮੰਨ ਲਈ ਅਤੇ ਲਿਖ ਕੇ ਲਾ ਦਿੱਤਾ ਕਿ ਸਾਉਣ ਦੇ ਮਹੀਨੇ ਦੇ ਵਿੱਚ ਅਸੀਂ ਸਿਰਫ ਸ਼ਾਕਾਹਾਰੀ ਚੀਜ਼ਾਂ ਹੀ ਵੇਚਾਂਗੇ। ਅਜਿਹੀਆਂ ਸਫਲਤਾਵਾਂ ਦੇ ਨਾਲ ਬਜਰੰਗ ਦਲੀਆਂ ਦਾ ਉਤਸ਼ਾਹ ਵਧਣਾ ਤਾਂ ਕੁਦਰਤੀ ਸੀ। ਇਸ ਦਾ ਸਿੱਟਾ ਯੂਪੀ ਦੇ ਗਾਜ਼ੀਆਬਾਦ ਦੇ ਵਿੱਚ ਦੇਖਣ ਨੂੰ ਮਿਲਿਆ। ਗਾਜ਼ੀਆਬਾਦ ਦੇ ਵਿੱਚ bajrangdal ਦੇ ਵਰਕਰਾਂ ਦੇ ਵੱਲੋਂ ਬਲਿੰਕਿਟ ਡਿਲੀਵਰੀ ਬॉय ਨੂੰ ਰੋਕਣ ਅਤੇ ਸਮਾਨ ਚੈੱਕ ਕਰਨ ਦੀ ਘਟਨਾ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਵਾਪਰੀ। ਹੋਇਆ ਇਸ ਤਰ੍ਹਾਂ ਕਿ ਗਾਜ਼ੀਆਬਾਦ ਉੱਤਰ ਪ੍ਰਦੇਸ਼ ਦੇ ਵਿੱਚ bajrangdal ਦੇ ਵਰਕਰਾਂ ਨੇ ਸੜਕ ਦੇ ਉੱਤੇ ਨਾਕਾ ਲਾ ਲਿਆ ਅਤੇ ਘਰਾਂ ਦੇ ਵਿੱਚ ਖਾਣ ਪੀਣ ਵਾਲੇ ਸਮਾਨ ਦੀ ਡਿਲੀਵਰੀ ਕਰਨ ਵਾਲੇ ਲੋਕਾਂ ਦੀਆਂ ਘੇਰ-ਘੇਰ ਕੇ ਤਲਾਸ਼ੀਆਂ ਲੈਣ ਲੱਗ ਪਏ। ਇਸ ਦੇ ਦੌਰਾਨ ਬਲਿੰਕਿਟ ਕੰਪਨੀ ਦੇ ਨਾਲ ਸੰਬੰਧਿਤ ਡਿਲੀਵਰੀ ਵਾਲੇ ਨੌਜਵਾਨ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਡਿਲੀਵਰੀ ਕਰਨ ਲਈ ਲਿਜਾਏ ਜਾ ਰਹੇ ਪੈਕੇਟ ਦੇ ਵਿੱਚ ਕੱਚਾ ਮੀਟ ਨਿਕਲਿਆ, ਜੋ ਕਿ bajrangdal ਵਾਲਿਆਂ ਦੇ ਲਈ ਇੱਕ ਵੱਡੀ ਪ੍ਰਾਪਤੀ ਸੀ। ਪਹਿਲਾਂ ਤਾਂ ਡਿਲੀਵਰੀ ਵਾਲੇ ਨੌਜਵਾਨ ਨੂੰ ਉਸ ਦਾ ਨਾਮ ਅਤੇ ਧਰਮ ਪੁੱਛਿਆ ਗਿਆ। ਜਦੋਂ ਪਤਾ ਲੱਗਿਆ ਕਿ ਉਹ ਹਿੰਦੂ ਹੈ, ਫਿਰ ਉਹ ਕੁੱਟਮਾਰ ਤੋਂ ਤਾਂ ਬਚ ਗਿਆ, ਪਰ ਉਸ ਨੂੰ ਆਖਿਆ ਗਿਆ ਕਿ ਤੂੰ ਹਿੰਦੂ ਹੋ ਕੇ ਸਾਉਣ ਦੇ ਮਹੀਨੇ ਦੇ ਵਿੱਚ ਮਾਂਸ ਕਿਉਂ ਵੇਚ ਰਿਹਾ ਹੈ? ਉਹ ਨੌਜਵਾਨ ਡਰਦਾ ਹੋਇਆ ਆਖਣ ਲੱਗਿਆ ਕਿ ਮੇਰਾ ਤਾਂ ਕੰਮ ਹੀ ਡਿਲੀਵਰੀ ਪਹੁੰਚਾਉਣਾ ਹੈ। ਫਿਰ bajrangdal ਵਾਲਿਆਂ ਨੇ ਪੁੱਛਿਆ ਕਿ ਇਹ ਡਿਲੀਵਰੀ ਕਿਸ ਦੇ ਘਰ ਜਾ ਰਹੀ ਹੈ? ਉਸਨੇ ਚੈੱਕ ਕਰਕੇ ਹਿਮਾਂਸ਼ੀ ਨਾਂ ਦੀ ਇੱਕ ਔਰਤ ਦਾ ਨਾਮ ਦੱਸਿਆ, ਜੋ ਕਿ ਨਾਮ ਤੋਂ ਸਪਸ਼ਟ ਸੀ ਕਿ ਹਿੰਦੂ ਹੈ। ਫਿਰ bajrangdal ਦੇ ਸਥਾਨਕ ਲੀਡਰ ਮਨੋਜ ਵਰਮਾ ਨੇ ਡਿਲੀਵਰੀ ਵਾਲੇ ਨੌਜਵਾਨ ਦੇ ਮੋਬਾਈਲ ਤੋਂ ਇਹ ਸਮਾਨ ਮੰਗਵਾਉਣ ਵਾਲੀ ਲੜਕੀ ਨੂੰ ਫੋਨ ਲਗਵਾਇਆ ਅਤੇ ਉਸ ਦੇ ਨਾਲ ਰੋਹਬ ਦੇ ਨਾਲ ਗੱਲ ਕੀਤੀ। ਉਸ ਨੂੰ ਵੀ ਕਿਹਾ ਗਿਆ ਕਿ ਤੂੰ ਹਿੰਦੂ ਹੋ ਕੇ ਸਾਉਣ ਦੇ ਮਹੀਨੇ ਵਿੱਚ ਮਾਂਸ ਕਿਉਂ ਮੰਗਵਾਇਆ? ਉਸ ਲੜਕੀ ਨੇ ਜਦੋਂ ਅੱਗੋਂ ਤਲਖ ਭਾਸ਼ਾ ਦੇ ਵਿੱਚ ਗੱਲ ਕੀਤੀ ਤਾਂ bajrangdal ਵਾਲਾ ਉਸ ਨੂੰ ਪੁੱਛਣ ਲੱਗਿਆ ਕਿ ਤੂੰ ਹਿੰਦੂ ਹੈ ਜਾਂ ਮੁਹੰਮਦੀ? ਮੁਸਲਮਾਨਾਂ ਦੇ ਲਈ ਹਿੰਦੂਵਾਦੀ ਧਿਰਾਂ ਦੇ ਵੱਲੋਂ ਮੁਹੰਮਦੀ ਸ਼ਬਦ ਹੀ ਅੱਜਕੱਲ੍ਹ ਵਰਤਿਆ ਜਾ ਰਿਹਾ ਹੈ। ਅੱਗੋਂ ਗੁੱਸੇ ਦੇ ਵਿੱਚ ਉਸ ਲੜਕੀ ਨੇ ਕਿਹਾ ਕਿ ਮੈਂ ਈਸਾਈ ਹਾਂ, ਤੁਸੀਂ ਦੱਸੋ। ਇਸ ਤੋਂ ਬਾਅਦ ਛਿੱਥੇ ਹੋਏ ਬਜਰੰਗ ਦਲੀਆਂ ਨੇ ਹੋਰ ਗੱਲ ਤਾਂ ਨਹੀਂ ਕੀਤੀ, ਪਰ ਕੈਮਰੇ ਅੱਗੇ ਇਹ ਗੱਲ ਰਿਕਾਰਡ ਕੀਤੀ ਕਿ ਇਹ ਜਿਹੜੇ ਈਸਾਈ ਹੁੰਦੇ ਹਨ, ਇਹ ਮੁਹੰਮਦੀਆਂ ਨਾਲੋਂ ਵੀ ਘਟੀਆ ਹੁੰਦੇ ਹਨ।
बदून से बोल रहा हूँ, बदून से। आज मैडम मंगलवार, आज मंगलवार भी है, सावन भी चल रहे हैं। हम तो कोई ये रोक रहे हैं मैम, हम तो रोक रहे हैं कि नॉनवेज कम से कम बिके। आप हिंदू के नॉनवेज कर रहे हो।
अच्छा, आप हिंदू नहीं हो?
नहीं।
आप मोमडन हो?
नहीं, हम क्रिश्चियन है और आपको उससे क्या करना?
नहीं मैडम, क्योंकि हमारा तो कार्य है bajrangdal के हिसाब से कि नॉनवेज कच्चा रोकना। हमको आपको हमें तो आपसे कुछ कहना ही नहीं है कि आपने कह दिया आप क्रिश्चियन हो, हमें कोई इशू नहीं है उसका। हम ब्लिंकिट पे तो कर सकते हैं ना आप। है?
तो आप ऑर्डर भिजवा दो।
ऑर्डर भिजवा दो मैडम, ठीक है, ऑर्डर भिजवा देंगे। भाई ये स्थिति है हमारे शहर की। ये क्रिश्चियन है,
ਹਾਂਜੀ।
क्रिश्चियन मतलब ईसाई, जिनका ये धर्म परिवर्तन करते हैं जो लोग, जो हिंदू को ईसाई बनाते हैं, तो ईसाई का मतलब होता है फुल फुल उसमें कि वो मोमडनों से भी गए गुजरे हैं, जिसमें कि मोमडन भी बदनाम होता है, लेकिन ये मोमडन से गए गुजरे हैं ईसाई जो होते हैं।
ਹੂੰ।
धर्म परिवर्तन करने के बाद इनका नतीजा देख लो भाई। वीडियो बंद कर दो, चौकी पे।
ਇਸ ਤੋਂ ਬਾਅਦ ਉਹ ਬਲਿੰਕਿਟ ਫੂਡ ਪੁਆਇੰਟ ਤੇ ਵੀ ਗਏ ਅਤੇ ਉੱਥੇ ਜਾ ਕੇ ਉਹਨਾਂ ਨੇ ਇੱਕ ਹੋਰ ਪ੍ਰਾਪਤੀ ਕੀਤੀ ਅਤੇ ਐਲਾਨ ਕੀਤਾ ਕਿ ਅਸੀਂ ਬਲਿੰਕਿਟ ਵਾਲਿਆਂ ਨੂੰ ਵੀ ਸਮਝਾ ਦਿੱਤਾ ਹੈ ਕਿ ਉਹ ਸਾਉਣ ਦੇ ਮਹੀਨੇ ਦੇ ਵਿੱਚ ਮੀਟ ਨਹੀਂ ਵੇਚਣਗੇ। ਸੱਚਮੁੱਚ ਕਿੰਨੀ ਵੱਡੀ ਪ੍ਰਾਪਤੀ ਸੀ ਇਹਨਾਂ ਹਿੰਦੂਵਾਦੀਆਂ ਦੀ। ਸਮਝ ਨਹੀਂ ਆਉਂਦੀ ਕਿ ਇਹ ਕਿਹੜਾ ਧਰਮ ਹੈ ਜਿਸ ਦੇ ਅਨੁਸਾਰ ਕੁਝ ਖਾਸ ਦਿਨਾਂ ਦੇ ਵਿੱਚ ਕੋਈ ਚੀਜ਼ ਖਾਣ ਤੋਂ ਧਰਮ ਰੋਕਦਾ ਹੈ ਅਤੇ ਬਾਕੀ ਦਿਨਾਂ ਦੇ ਵਿੱਚ ਨਹੀਂ ਰੋਕਦਾ। ਜੇਕਰ ਤੁਸੀਂ ਕਿਸੇ ਚੀਜ਼ ਨੂੰ, ਕਿਸੇ ਆਹਾਰ ਨੂੰ ਗਲਤ ਮੰਨਦੇ ਹੋ ਤਾਂ ਫਿਰ ਉਹ ਸੋਮਵਾਰ ਨੂੰ ਖਾਣਾ ਵੀ ਗਲਤ ਹੈ ਅਤੇ ਮੰਗਲਵਾਰ ਨੂੰ ਖਾਣਾ ਵੀ ਗਲਤ ਹੈ। ਸਾਉਣ ਦੇ ਮਹੀਨੇ ਦੇ ਵਿੱਚ ਖਾਣਾ ਵੀ ਗਲਤ ਹੈ ਅਤੇ ਬਾਕੀ ਮਹੀਨਿਆਂ ਦੇ ਵਿੱਚ ਵੀ। ਇਸੇ ਹੀ ਤਰ੍ਹਾਂ ਜੇਕਰ ਉਹ ਸਹੀ ਹੈ ਤਾਂ ਫਿਰ ਉਹ ਸ਼ੁੱਕਰਵਾਰ ਨੂੰ ਵੀ ਸਹੀ ਹੈ ਅਤੇ ਸ਼ਨੀਵਾਰ ਨੂੰ ਖਾਣਾ ਵੀ ਸਹੀ ਹੈ। ਇਸ ਲਈ ਇਹੋ ਜਿਹੇ ਪਖੰਡ ਕਿ ਫਲਾਣੇ ਦਿਨਾਂ ਦੇ ਵਿੱਚ ਆਹ ਚੀਜ਼ ਨਹੀਂ ਖਾਣੀ, ਬੜੀ ਹੀ ਅਜੀਬ ਜਿਹੀ ਧਾਰਮਿਕ ਵਿਚਾਰਧਾਰਾ ਹੈ ਅਤੇ ਇਹ ਵਿਚਾਰਧਾਰਾ ਡੰਡੇ ਦੇ ਜ਼ੋਰ ਦੇ ਨਾਲ ਇਸ ਦੇਸ਼ ਦੇ ਵਿੱਚ ਵਸਦੀਆਂ ਦੂਜੀਆਂ ਕੌਮਾਂ ਦੇ ਉੱਤੇ ਲਾਗੂ ਕਰਨ ਦੀ ਕੋਸ਼ਿਸ਼ bajrangdal ਵਰਗੀਆਂ ਜਥੇਬੰਦੀਆਂ ਕਰ ਰਹੀਆਂ ਹਨ। ਜ਼ਿਆਦਾਤਰ ਸਰਕਾਰਾਂ ਦਾ ਇਹਨਾਂ ਦੇ ਪ੍ਰਤੀ ਰਵੱਈਆ ਸਰਪ੍ਰਸਤੀ ਵਾਲਾ ਹੁੰਦਾ ਹੈ ਅਤੇ ਜੇਕਰ ਨਾ ਵੀ ਹੋਵੇ ਤਾਂ ਨਰਮ ਹੁੰਦਾ ਹੈ। ਇਸ ਲਈ ਅਜਿਹੀ ਗੁੰਡਾਗਰਦੀ ਤੋਂ ਕਿਵੇਂ ਬਚਣਾ ਹੈ, ਇਹ ਫੈਸਲਾ ਗੈਰ ਹਿੰਦੂ ਕੌਮਾਂ ਨੂੰ ਸੋਚ ਵਿਚਾਰ ਕੇ ਕਰਨਾ ਹੀ ਪਵੇਗਾ।